ਕੱਲ੍ਹ ਸੁਖਬੀਰ ਸਿੰਘ ਬਾਦਲ ਜੀ ਤੇ ਜੋ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਹੁਤ ਨਿੰਦਨੀ ਹੈ, ਬਹੁਤ ਹੀ ਮਾੜੀ ਘਟਨਾ। ਜਿੰਨੇ ਵੀ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਜਾਵੇ ਘੱਟ ਹੈ। ਇਹ ਸਿਕਿਉਰਿਟੀ ਲੈਪਸ ਦਾ ਫੇਲਰ ਵੀ ਹੋਇਆ ਤੇ ਇੱਥੇ ਸਿਕਿਉਰਿਟੀ ਲੈਪਸ ਨੂੰ ਧਿਆਨ ਰੱਖਣਾ ਚਾਹੀਦਾ, ਇਹ ਘਟਨਾ ਦੁਬਾਰਾ ਨਾ ਹੋਵੇ, ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਕਿਸੇ ਤੇ ਕੋਈ ਖਤਰਾ ਨਾ ਹੋਵੇ। ਇਹ ਸਰਕਾਰ ਦੀ ਜ਼ਿੰਮੇਵਾਰੀ, ਉਹਨੂੰ ਇਨਸ਼ੋਰ ਕਰਨਾ ਚਾਹੀਦਾ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਸ ਤਰੀਕੇ ਦੇ ਨਾਲ ਵਾਰ-ਵਾਰ ਕਤਲ ਹੋ ਰਹੇ ਨੇ, ਸਿੱਧੂ ਮੂਸੇਵਾਲਾ ਦੀ ਗੱਲ ਕੀਤੀ ਜਾਵੇ ਜਾਂ ਹੋਰ ਲੋਕਾਂ ਦੇ ਜਿਹੜੇ ਪਿੱਛੇ ਕਤਲ ਹੋਏ, ਉਹਦੇ ਬਾਰੇ ਕੀ ਕਹੋਗੇ?
ਲਾਅ ਐਂਡ ਆਰਡਰ ਪੰਜਾਬ ਦੀ ਹਾਲਤ ਬਹੁਤ ਪਤਲੀ ਹੈ। ਸਰਕਾਰ ਨੂੰ ਜ਼ਿੰਮੇਵਾਰੀ ਨਾਲ ਜਿਹੜੀ ਲੋਕਾਂ ਨੇ ਐਡੀ ਬੜੀ ਮੈਜੋਰਟੀ ਉਹਨਾਂ ਨੂੰ ਦਿੱਤੀ ਹੈ, ਉਹਦੇ ਮੁਤਾਬਕ ਲਾਅ ਐਂਡ ਆਰਡਰ ਨੂੰ ਠੀਕ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਜੋ ਅੱਜ ਕੱਲ੍ਹ ਲੋਕਾਂ ਦਾ ਵਿਸ਼ਵਾਸ ਨਹੀਂ ਲਾਅ ਐਂਡ ਆਰਡਰ ਦਾ, ਹਰ ਰੋਜ਼ ਕਤਲ ਹੋ ਰਿਹਾ, ਹਰ ਰੋਜ਼ ਮਰਡਰ ਹੋ ਰਿਹਾ, ਹਰ ਰੋਜ਼ ਫਿਰੌਤੀਆਂ ਲਈਆਂ ਜਾ ਰਹੀਆਂ। ਇਹਨੂੰ ਇਹਦੇ ਠੀਕ ਕਰਨ ਲਈ ਸਰਕਾਰ ਨੂੰ ਜ਼ਿੰਮੇਵਾਰੀ ਨਾਲ ਕਾਰਵਾਈ ਕਰਨੀ ਚਾਹੀਦੀ ਹੈ।
ਅਕਾਲੀ ਆਗੂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਕੱਲ੍ਹ ਹਮਲਾ ਹੋਇਆ, ਕਿਤੇ ਨਾ ਕਿਤੇ ਅਕਾਲੀ ਦਲ ਨੂੰ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਉਹ ਕਾਲਾ ਦੌਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਦੇਖੋ, ਪ੍ਰਮਾਤਮਾ ਕਰੇ ਐਸਾ ਕਾਲਾ ਦੌਰ ਨਾ ਆਵੇ। ਬਹੁਤ ਮੰਦਭਾਗਾ ਦੌਰ ਸੀ, ਬਹੁਤ ਮਾੜਾ ਸਮਾਂ ਸੀ ਪੰਜਾਬ ਦੇ ਲੋਕਾਂ ਨੇ ਦੇਖਿਆ। ਇਹ ਦੁਬਾਰਾ ਨਾ ਹੋਵੇ, ਇਹ ਲਈ ਹਰ ਯਤਨ ਕਰਨਾ ਚਾਹੀਦਾ। ਔਰ ਇਹ ਘਟਨਾ ਕਿਉਂ ਹੋਈ ਹੈ, ਇਹ ਪ੍ਰੋਪਰਲੀ ਇਨਵੈਸਟੀਗੇਟ ਕਰਨਾ ਚਾਹੀਦਾ, ਵੱਡੀ ਏਜੰਸੀ ਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆ ਸਕੇ।
ਸੀਨੀਅਰ ਆਫੀਸਰਸ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਸ਼ਾਇਦ ਇਹ ਆਪਣੇ ਆਪ ਜਿਹੜਾ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸਿੰਪਥੀ ਗੇਨ ਕਰਨ ਲਈ, ਉਹਦੇ ਬਾਰੇ ਕੀ ਕਹੋਗੇ?
ਇਹ ਤਾਂ ਬਹੁਤ too early to say anything, ਇੱਦਾਂ ਨਹੀਂ ਕਰਨਾ ਚਾਹੀਦਾ। ਇਨਵੈਸਟੀਗੇਟ ਪ੍ਰੋਪਰਲੀ ਇਨਵੈਸਟੀਗੇਟ ਕਰਨ ਤੋਂ ਗੱਲ ਸਾਰੇ ਸਾਹਮਣੇ ਆਉਣੀ ਚਾਹੀਦੀ ਹੈ।
ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਲਈ ਕੀ ਸਮਝਦੇ ਜ਼ਰੂਰੀ ਹੈ?
ਦੇਖੋ, ਮੈਂ ਪੰਜਾਬੀ ਹੋਣ ਦੇ ਨਾਤੇ, ਪੰਜਾਬ 'ਚ ਰਹਿਣ ਦਾ ਤੇ ਪੰਜਾਬ ਦਾ ਨੁਮਾਇੰਦਾ ਹੋਣ ਦੇ ਨਾਤੇ ਮਹਿਸੂਸ ਕਰਦਾ ਕਿ ਅਕਾਲੀ ਦਲ ਪੰਜਾਬ 'ਚ ਤਕੜਾ ਹੋਣਾ ਚਾਹੀਦਾ, ਬਹੁਤ ਤਕੜਾ ਹੋਣਾ ਚਾਹੀਦਾ ਤਾਂ ਕਿ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕੇ, ਪੰਜਾਬ ਦੇ ਭਾਵਨਾਵਾਂ ਦੀ, ਪੰਜਾਬ ਦੀਆਂ ਸਾਰੀਆਂ ਗੱਲਾਂ ਸੈਂਟਰ ਤੱਕ ਪਹੁੰਚਾ ਸਕੇ।
ਇਹ ਵੀ ਲੱਗਦਾ ਕਿ ਬੀਜੇਪੀ ਤੇ ਅਕਾਲੀ ਦਲ ਇੱਕ ਵਾਰ ਫਿਰ ਇਕੱਠੇ ਹੋਣ ਪੰਜਾਬ ਦੇ ਵਿੱਚ ਤਾਂ?
ਨਿੱਜੀ ਤੌਰ ਤੇ ਮੈਂ ਤੇ ਪੂਰਨ ਤੌਰ ਤੇ ਹੱਕ ਵਿੱਚ ਹਾਂ, ਬਾਕੀ ਹਾਈ ਕਮਾਂਡ ਨੇ ਫੈਸਲੇ ਕਰਨੇ ਹੁੰਦੇ ਆ। ਮੇਰੀ ਤੇ ਜੇ ਮੈਨੂੰ ਕੋਈ ਪੁੱਛਿਆ ਜਾਵੇ, ਮੈਂ ਸੌ ਪਰਸੈਂਟ ਦੇ ਹੱਕ ਵਿੱਚ ਹਾਂ।
ਕੱਲ੍ਹ ਸਾਡੇ ਸਾਬਕਾ ਮੁੱਖ ਮੰਤਰੀ, ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਬਾਦਲ ਜੀ ਜਿਸਲੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਹੋਈ ਤਨਖਾਹ ਨੂੰ ਦੇ ਵਿੱਚ ਸੇਵਾ ਕਰ ਰਹੇ ਸੀ, ਤਾਂ ਜਿਹੜੀ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ, ਉਹਨੇ ਸਾਰੇ ਪੰਜਾਬ ਨੂੰ ਝੰਜੋੜ ਕੇ ਰੱਖਤਾ। ਅਦਰਵਾਈਜ਼ ਤਾਂ ਰੂਟੀਨ ਮੈਟਰ ਸੀਗਾ ਇਹ ਪੰਥ ਦਾ, ਤੇ ਉਹ ਉਹਨੇ ਸਾਨੂੰ ਵੀ ਬੜਾ ਵਿਚਲਿਤ ਕੀਤਾ ਹੈ। ਤੇ ਅਸੀਂ ਇੱਥੇ ਪਹੁੰਚੇ ਹਾਂ, ਉਹਨਾਂ ਦੀ ਹਾਲ ਚਾਲ ਵੀ ਪੁੱਛਿਆ ਆ, ਪਰਮਾਤਮਾ ਅੱਗੇ, ਪਰਿਵਾਰ ਅੱਗੇ ਪ੍ਰਾਰਥਨਾ ਵੀ ਕੀਤੀ ਆ ਵਾਹਿਗੁਰੂ ਅੱਗੇ ਕਿ ਉਹਨਾਂ ਨੂੰ ਲੰਬੀ ਉਮਰ ਦੇਵੇ, ਚੰਗੀ ਸਿਹਤ ਦੇਵੇ, ਤਾਂ ਕਿ ਪੰਜਾਬ ਦੀ ਅਗਵਾਈ ਕਰ ਸਕਣ, ਅਕਾਲੀ ਦਲ ਨੂੰ ਤਕੜਾ ਕਰ ਸਕਣ। ਸੋ ਇਹ ਘਟਨਾ ਨੇ ਪੂਰੇ ਪੰਜਾਬ ਨੂੰ ਬਿਲਕੁਲ ਕਟਘਰੇ 'ਚ, ਪੰਜਾਬ ਸਰਕਾਰ ਨੂੰ ਕਟਘਰੇ 'ਚ ਖੜ੍ਹਾ ਕਰ ਦਿੱਤਾ ਕਿ ਜਿਹੜੀ ਪਤਾ ਹੀ ਸੀ ਵੀ ਇੱਦਾਂ ਦੀਆਂ ਘਟਨਾਵਾਂ ਹੋ ਸਕਦੀਆਂ, ਉਹਦੇ ਬਾਵਜੂਦ ਸੁਰੱਖਿਆ ਜਿਹੜੀ ਆ ਉਹਦੇ 'ਚ ਕਿਤੇ ਨਾ ਕਿਤੇ ਲੀਕੇਜ ਹੋਈ ਆ, ਕਿਤੇ ਨਾ ਕਿਤੇ ਚੂਕ ਹੋਈ ਆ। ਔਰ ਜੇ ਬਾਈ ਚਾਂਸ ਉਹ ਜਵਾਨ ਨਾ ਇੱਕ ਇੱਕ ਸਕਿੰਟ ਦਾ ਵੀ ਇੱਧਰ ਇੱਧਰ ਹੋ ਜਾਂਦਾ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੋਣਾ ਸੀ। ਅਸੀਂ ਉਹ ਸਾਰੇ ਅੱਗੇ ਸੰਤਾਪ ਭੋਗ ਚੁੱਕੇ ਹਾਂ ਚੁਰਾਸੀ ਦੇ ਵਿੱਚ। ਸੋ ਇਹੀ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਇਹ ਜਿਹੜਾ ਹੈ ਉਹਨਾਂ ਨੂੰ ਐਸੀਆਂ ਘਟਨਾਵਾਂ ਨਾ ਹੋਣ। ਬਾਕੀ ਸਰਕਾਰ ਨੂੰ ਵੀ ਦੇਖਣਾ ਚਾਹੀਦਾ, ਸਰਕਾਰ ਨੂੰ ਪੰਜਾਬ ਦੀ ਕੋਈ ਪ੍ਰਾਇੋਰਟੀ ਨਹੀਂ ਆ, ਉਹ ਹੋਰ ਹੋਰ ਪਾਸੇ ਲੱਗੀ ਆ। ਲਾਅ ਐਂਡ ਆਰਡਰ ਜਦੋਂ ਦੀ ਸਰਕਾਰ ਆਈ ਆ, ਆਊਟ ਆਫ ਕੰਟਰੋਲ ਆ। ਵੱਡੀਆਂ ਵੱਡੀਆਂ ਘਟਨਾ ਹੋ ਗਈਆਂ, ਸਿੱਧੂ ਮੂਸੇਵਾਲੇ ਦੀ ਕਿਲਿੰਗ ਹੋ ਗਈ, ਸੰਦੀਪ ਸਿੰਘ ਅੰਬੀਆਂ ਦੀ ਕਿਲਿੰਗ ਹੋ ਗਈ, ਸ਼ਿਵ ਸੈਨਾ ਦੇ ਲੀਡਰਾਂ ਦੀ ਕਿਲਿੰਗ ਹੋ ਗਈ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਇੱਥੇ ਗੈਂਗਸਟਰ ਜਿਹੜੇ ਆ ਇੰਟਰਵਿਊਆਂ ਦਿੰਦੇ ਆ ਜੇਲ੍ਹਾਂ 'ਚ ਬੈਠ ਕੇ।
ਆਈਜੀ ਵਰਗੇ ਲੈਵਲ ਦੇ ਜਿਹੜੇ ਅਫਸਰ ਨੇ, ਉਹ ਕਹਿ ਰਹੇ ਨੇ ਕਿ ਸ਼ਾਇਦ ਇਹ ਆਪਣੇ ਆਪ ਵੀ ਕਰਵਾਇਆ ਹੋ ਸਕਦਾ, ਇਹ ਵੀ ਇਨਵੈਸਟੀਗੇਸ਼ਨ ਕਰਨਾ ਚਾਹੀਦਾ।
ਦੇਖੋ, ਇਹ ਬਹੁਤ ਮਾੜੀ ਗੱਲ ਆ ਜੇ ਇੱਦਾਂ ਦੀ ਗੱਲ ਕਰਦੇ ਆ। ਜੇ ਉਹ ਇਹ ਧਾਰਨਾ ਲੈ ਕੇ ਹੀ ਇਹ ਤੁਰਦੇ ਆ ਕਿ ਸ਼ਾਇਦ ਆਪ ਕਰਾਇਆ ਵਾ, ਠੀਕ ਆ, ਥਿਊਰੀਆਂ ਪੁਲਿਸ ਕੋਲ ਸਾਰੀਆਂ ਹੁੰਦੀਆਂ, ਪਰ ਜੋ ਚੀਜ਼ਾਂ ਤੱਥ ਸਰਫੇਸ ਤੇ ਆਈਆਂ ਉਹਦੇ ਚੋਂ ਤਾਂ ਆਮ ਕੋਈ ਪ੍ਰੂਡੈਂਟ ਬੰਦਾ, ਜਿਹੜਾ ਆਮ ਸੋਚ ਦਾ ਬੰਦਾ, ਉਹ ਇਹ ਨਹੀਂ ਕਹਿ ਸਕਦਾ ਕਿ ਆਪ ਕਰਵਾਇਆ ਹੋਏਗਾ। ਖੈਰ, ਪੁਲਿਸ ਆਪਣੀ ਜਾਂਚ ਕਰੇ, ਪਰ ਪਬਲਿਕਲੀ ਇੱਦਾਂ ਦਾ ਬਿਆਨ ਦੇਣਾ ਇਹ ਨਮੋਸ਼ੀ ਪੈਦਾ ਕਰਦਾ ਹੈ।
ਤੁਸੀਂ ਸੂਦ ਸਾਹਿਬ ਸਰਕਾਰ ਦੇ ਵਿੱਚ ਵੀ ਰਹੇ ਹੋ, ਕਿਸ ਤਰ੍ਹਾਂ ਇਹ ਪੂਰਾ ਪ੍ਰਕਰਮ ਜਿਹੜਾ ਤੁਸੀਂ ਦੇਖਦੇ ਹੋ, ਇਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਗਲਤੀਆਂ ਵੀ ਮੰਨੀਆਂ ਗਈਆਂ, ਤੁਹਾਨੂੰ ਲੱਗਦਾ ਕਿ ਐਕਸੈਪਟੈਂਸ ਜਿਹੜੀ ਲੋਕਾਂ ਨੂੰ ਵੀ ਹੁਣ?
ਦੇਖੋ, ਇਹ ਇਹ ਚੱਲਦਾ ਬੜੇ ਪੁਰਾਣੇ ਸਮੇਂ ਤੋਂ ਚੱਲਦਾ, ਮਹਾਰਾਜਾ ਰਣਜੀਤ ਸਿੰਘ ਦੇ ਵੀ ਉਦਾਹਰਣ ਆ, ਉਹਦੇ ਬਾਅਦ ਹੋਰ ਬੜੇ ਬੜੇ ਲੀਡਰ ਹੋਏ, ਟੌਹੜਾ ਸਾਹਿਬ, ਬਾਦਲ ਸਾਹਿਬ, ਬਰਨਾਲਾ ਸਾਹਿਬ, ਇਹ ਚੱਲਦੀਆਂ ਆਈਆਂ ਚੀਜ਼ਾਂ। ਪੰਥ ਸੁਪਰੀਮ ਆ, ਸਾਰੇ ਮੰਨਦੇ ਆ। ਕਿਤੇ ਭੁੱਲਾਂ ਚੁੱਕਾਂ ਹੁੰਦੀਆਂ ਲੋਕਾਂ ਤੋਂ, ਲੀਡਰਾਂ ਤੋਂ, ਆਮ ਲੋਕਾਂ ਤੋਂ, ਉਹ ਫਿਰ ਅਖੀਰ ਤਾਂ ਵਾਹਿਗੁਰੂ ਬਖਸ਼ਣ ਹਾਰ ਆ। ਅਕਾਲ ਤਖਤ ਸਾਹਿਬ ਸਜ਼ਾ ਜਦੋਂ ਲਾ ਦਿੰਦੇ ਆ, ਤਨਖਾਹ ਲਾ ਦਿੰਦੇ ਆ, ਤਾਂ ਫਿਰ ਬੰਦਾ ਉੱਥੋਂ ਪਾਕ ਪਵਿੱਤਰ ਹੋ ਕੇ ਨਿਕਲਦਾ ਹੈਗਾ, ਜੋ ਗਲਤੀਆਂ ਨੂੰ ਮਾਫੀ ਮਿਲ ਜਾਂਦੀ ਆ। ਸੋ ਇਹ ਪ੍ਰਕਰਨ ਜਿਹੜਾ ਆ ਠੀਕ ਆ, ਉਹਨਾਂ ਨੇ ਜਦ ਕਹਿ ਹੀ ਦਿੱਤਾ ਵੀ ਜੋ ਸਾਨੂੰ ਸਾਡੇ ਤੇ ਇਲਜ਼ਾਮ ਆ, ਅਸੀਂ ਉਹਨੂੰ ਨਿਮਾਣੇ ਸਿੱਖ ਦੇ ਤੌਰ ਤੇ ਮੰਨਦੇ ਆ ਔਰ ਜੋ ਸਜ਼ਾ ਲਾਉਂਗੇ ਅਸੀਂ ਸਿਰ ਮੱਥੇ ਪ੍ਰਵਾਨ ਕਰਾਂਗੇ, ਫਿਰ ਉਹਦੇ ਬਾਅਦ ਉਂਗਲੀ ਚੁੱਕਣੇ ਵਾਲਾ ਕੋਈ ਸਮਾਂ ਮੌਕਾ ਨਹੀਂ ਹੁੰਦਾ।
ਲੱਗਦਾ ਹੈ ਕਿ ਉਹਨਾਂ ਦੀ ਉਹਨਾਂ ਦੀ ਹਿਊਮਿਲਿਟੀ ਸੀਗੀ ਕਿ ਉਹਨਾਂ ਨੇ ਸਾਰਾ ਕੁਝ ਆਪਣੇ ਸਿਰੇ ਲੈ ਲਿਆ ਜੀ ਇਹ ਬਾਕੀ ਕਿਉਂਕਿ ਸਾਰਾ
ਨਹੀਂ, ਉਹਨਾਂ ਦੀ ਹਿਊਮਿਲਿਟੀ ਵੀ ਕਹਿਣਾ ਹੰਕਾਰ ਹੋ ਜਾਊਗਾ। ਇਹ ਤਾਂ ਉਸ ਸੁਪਰੀਮ ਪਾਵਰ ਦੇ ਅੱਗੇ ਸਭ ਨੂੰ ਝੁਕਣਾ ਪੈਂਦਾ, ਝੁਕਣਾ ਚਾਹੀਦਾ ਹੀ ਆ, ਉਹ ਤੋਂ ਉੱਪਰ ਦਾ ਕੋਈ ਵੀ ਨਹੀਂ ਆ। ਇਸ ਕਰਕੇ ਹਿਊਮਿਲਿਟੀ ਕਹਿਣਾ ਵੀ ਤਾਂ ਇੱਕ ਹੰਕਾਰ ਵਾਲੀ ਗੱਲ ਆ ਵੀ ਮੇਰੀ ਹਿਊਮਿਲਿਟੀ ਜਾਂ ਉਹਨਾਂ ਦੀ ਹਿਊਮਿਲਿਟੀ ਸੀ।
ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਲਈ।
ਹਾਂ, ਬਹੁਤ ਜ਼ਰੂਰੀ ਹੈ ਜੀ ਅਕਾਲੀ ਦਲ ਦਾ। ਜਿੰਨੀ ਦੇਰ ਅਕਾਲੀ ਦਲ ਤਕੜਾ ਰਿਹਾ, ਭਾਈਚਾਰਾ ਬਣਿਆ ਰਿਹਾ, ਉਨੀ ਦੇਰ ਪੰਜਾਬ ਸ਼ਾਂਤ ਰਿਹਾ। ਇਹ ਬਾਦਲ ਸਾਹਿਬ, ਵਾਜਪੇਈ ਸਾਹਿਬ ਦੀ ਸੋਚ ਸੀਗੀ। ਅੱਜ ਵੀਹ ਪੱਚੀ ਸਾਲ ਬੜੇ ਸੋਹਣੇ ਲੰਘੇ ਆ, ਉਦੋਂ ਪਹਿਲੇ ਬੜੀ ਡਿਸਟਰਬੈਂਸ ਰਹੀ ਆ, ਔਰ ਇਹੀ ਅਸੀਂ ਪ੍ਰਾਰਥਨਾ ਕਰਦੇ ਹਾਂ ਵੀ ਸ਼ਾਂਤ ਰਵੇ ਪੰਜਾਬ, ਭਾਈਚਾਰਾ ਬਣਿਆ ਰਵੇ, ਪੰਜਾਬ ਤਰੱਕੀ ਕਰੇ।
ਸੋ ਅੱਜ ਤੁਸੀਂ ਇਸ ਮੌਕੇ ਤੇ ਆਏ ਹੋ, ਕੋਈ ਵਿਸ਼ੇਸ਼ ਤੌਰ ਤੇ ਆਏ ਹੋ ਜਾਂ
ਨਹੀਂ, ਸਾਨੂੰ ਉਸ ਘਟਨਾ ਨੇ ਝੰਜੋੜ ਦਿੱਤਾ ਤੇ ਇਸ ਕਰਕੇ ਉਹਨਾਂ ਦਾ ਹਾਲ ਚਾਲ ਵੀ ਪੁੱਛਦੇ। ਜਿੱਲੇ ਸੱਜਣ ਮਿੱਤਰ ਹੀ ਆਉਂਦੇ ਆ, ਜਿੱਲੇ ਕੋਈ ਕਿਸੇ ਤੇ ਘਟਨਾ ਹੁੰਦੀ ਹੈ। ਅਸੀਂ ਆਏ ਹਾਂ, ਸਾਡੇ ਨਾਲ ਇਕੱਠੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਸਰਕਾਰਾਂ ਵੀ ਚਲਾਈਆਂ, ਕੰਮ ਵੀ ਕੀਤਾ, ਲੋਕਾਂ ਦੇ ਕੰਮ ਵੀ ਕੀਤੇ। ਸੋ ਮਨ ਨੂੰ ਹੁੰਦਾ ਵੀ ਇਸ ਜਾ ਕੇ ਆਪਣੇ ਕਿਸੇ ਵੀ ਸਖੇ ਦਾ, ਸੰਬੰਧੀ ਦਾ, ਨੇੜੇ ਦੇ ਦਾ, ਦੋਸਤ ਮਿੱਤਰ ਦਾ ਹਾਲ ਹਰ ਕੋਈ ਪੁੱਛਦਾ ਤੇ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਵੀ ਕਰਨ ਆਏ, ਮੱਥਾ ਟੇਕਾਂਗੇ।
ਜੀ ਅੱਜ ਅੱਜ ਪੰਜਾਬ 'ਚ ਕਿਸਾਨੀ ਮੁੱਦਾ ਬਹੁਤ ਚੱਲ ਰਿਹਾ ਹੈ ਤੇ ਸੈਂਟਰ ਨਾਲ ਸਰਕਾਰ ਵੱਲੋਂ ਉਹਨਾਂ ਉੱਤੇ।
ਅੱਜ ਤਾਂ ਲਾਅ ਐਂਡ ਆਰਡਰ ਦਾ ਮੁੱਦਾ ਬਹੁਤ ਵੱਡਾ ਹੈਗਾ, ਉਹਦੇ ਤੇ ਧਿਆਨ ਦਈਏ।
ਬਾਕੀ ਕਿਸਾਨਾਂ ਨਾਲ ਹਮੇਸ਼ਾ ਸੈਂਟਰ ਗੱਲਬਾਤ ਕਰਨੇ ਨੂੰ ਵੀ ਤਿਆਰ ਆ, ਉਹਨਾਂ ਦੀਆਂ ਮੰਗਾਂ ਨੂੰ ਵੀ ਬੜੇ ਠੰਡੇ ਦਿਲ ਦਿਮਾਗ ਨਾਲ ਸੁਣਨੇ ਨੂੰ, ਮੰਨਣ ਨੂੰ ਤਿਆਰ।
Sir, two questions are coming. One side, we have seen the Amritsar, he's saying it, uh, we are also looking into angle of sympathy.
ਸੋ ਸਾਹਿਬ, ਬੇਸ਼ੱਕ ਸਤਾਈ ਦੂਰ ਹੈ, ਲੱਗਦਾ ਹੈ ਕਿ ਹੁਣ ਫਿਰ ਇੱਕ ਵਾਰ ਲੋੜ ਹੈ ਕਿ ਜਿਹੜੀ ਤੁਸੀਂ Hindu Sikh ਏਕਤਾ ਦੀ ਗੱਲ ਕੀਤੀ, ਉਹ ਏਕਤਾ ਤਾਂ ਹੀ ਹੋ ਸਕਦੀ ਜੇ ਅਕਾਲੀ ਦਲ ਤੇ BJP ਇਕੱਠੇ ਹੋਣ।
On the other side, we have seen today Akali leaders, they are saying uh, any other states agenda.
ਨਹੀਂ, ਮੈਂ ਪਹਿਲਾਂ ਹੀ ਕਿਹਾ, ਅਕਾਲੀ Dal the ਤਕੜਾ ਹੋਣਾ, ਆਰਗੇਨਾਈਜ਼ਡ ਹੋਣਾ ਬਹੁਤ ਬਹੁਤ ਜ਼ਰੂਰੀ ਆ Punjab 'ਚ, ਨਹੀਂ ਤਾਂ ਐਸੀਆਂ ਤਾਕਤਾਂ ਜਿਹੜੀਆਂ ਪੰਜਾਬ ਨੂੰ, ਦੇਸ਼ ਨੂੰ ਤੋੜ ਤੋੜਨ ਵਾਲੀਆਂ, ਉਹ ਸਿਰ ਚੱਕਣ।
What is your uh, understanding about